ਲਗਾਤਾਰ ਮੀਂਹ ਪੈਣ ਦੇ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਤੋਂ ਪਾਨੀ ਰਿਹਾ ਹੈ ਟਪਕ। ਰਿਪੋਰਟਰ ਕੁਲਦੀਪ ਦੀਪ ਦੀ ਮਾਨਸਾ ਤੋਂ ਇੱਕ ਖਾਸ ਖਬਰ।
ਅਸੀਂ ਇਸ ਟਾਈਮ ਖੜੇ ਹਾਂ ਪਿੰਡ ਨਰਿੰਦਰਪੁਰਾ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ, ਜੋ ਕਿ ਲਗਾਤਾਰ ਪੰਜਾਬ ਦੇ ਵਿੱਚ ਬਾਰਿਸ਼ਾਂ ਹੋਣ ਕਾਰਨ ਇਸ ਪਰਿਵਾਰ ਦੀ ਛੱਤ ਚੋਣ ਲੱਗੀ ਤੇ ਅੰਦਰ ਵੀ ਬਹੁਤ ਪਾਣੀ ਖੜਿਆ। ਇਸ ਅੰਦਰ ਵੀ ਬਹੁਤ ਪਾਣੀ ਖੜਿਆ ਤੇ ਅਸੀਂ ਤੁਹਾਨੂੰ ਘਰ ਦੇ ਹਾਲਾਤ ਦਿਖਾਉਨੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕੰਮ ਕਰਦੇ ਹੋ ਬਾਈ ਜੀ ਤੁਸੀਂ?
ਮੈਂ ਦਿਹਾੜੀ ਕਰਦਾ ਜੀ।
ਅੱਛਾ ਜੀ, ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਤਾਂ ਐ ਮੰਗ ਕਰਦੇ ਆ ਯਾਰ, ਦੇਖੋ ਵੀ ਸਾਡੀ ਛੱਤ ਜਮਾ ਡਿੱਗਣ ਤੇ ਹੋਈ ਪਈ ਹੈ ਜੀ, ਵੀ ਸਾਡੀ ਮਦਦ ਕੀਤੀ ਜਾਵੇ ਜੀ ਕੋਈ ਨਾ ਕੋਈ, ਹੈ ਨਾ ਜੀ।
ਹਾਂਜੀ।
ਸਾਡੀਆਂ ਛੇਕਰ ਨੂੰ ਛੱਤਾਂ ਹੀ ਬਦਲੀਆਂ ਜਾਣ ਜੀ। ਅਸੀਂ ਪਹਿਲਾਂ ਵੀ ਕਿਸੇ ਵੀਰ ਨੇ ਸਾਡੀ ਵੀਡੀਓ ਬਣਾ ਕੇ ਪਾਈ ਸੀ ਜੀ।
ਠੀਕ ਹੈ ਜੀ।
ਤੇ ਬਸ ਇੰਨਾ ਕੁ ਜੀ ਵੀ ਉਹ ਕਿਸੇ ਵੀਰ ਨੇ ਸਾਨੂੰ ਤਰਪਾਲ ਦਿੱਤੀ ਜੀ।
ਅੱਛਾ ਜੀ।
ਹਾਂਜੀ, ਅਸੀਂ ਅਸੀਂ ਤਾਂ ਜੀ ਵੀ ਬਹੁਤ ਬਹੁਤ ਧੰਨਵਾਦ ਜੀ, ਉਹਨੇ ਸਾਨੂੰ ਬੈਠਣ ਜੋਗੇ ਤਾਂ ਕਰਤਾ ਜੀ, ਚਾਹੇ ਵਿਹੜੇ 'ਚ ਹੀ ਹੈ ਜੀ।
ਉਸ ਵੀਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਠੀਕ ਹੈ ਜੀ।
ਹਾਂਜੀ, ਆਹ ਡਿੱਗਣ ਨਾਲ ਤਾਂ ਬਹੁਤ ਬਚਤ ਰਹਿ ਗਈ ਸਾਡੀ ਤਰਪਾਲ ਦਾ ਕਰਕੇ ਜੀ। ਹਾਂਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਛੱਤਾਂ ਪਾ ਲਈਆਂ ਜਾਣ, ਘਰ ਪਾ ਦੇਣਾ, ਇੰਨੀ ਬਹੁਤ ਹੈ ਜੀ।
ਇਸ ਘਰ ਦੇ ਹਾਲਾਤ ਕੋਈ ਪਹਿਲਾਂ ਦੇਖਣ ਨਹੀਂ ਆਇਆ?
ਪਹਿਲਾਂ ਤਾਂ ਜੀ ਕਿਹਨੇ ਦੇਖਣਾ ਜੀ, ਬਸ ਇੱਕ ਵੀਰ ਸੀ ਪਿੰਡੋਂ ਸਾਡੇ, ਉਹਨੇ ਵੀਡੀਓ ਬਣਾਈ ਸੀ, ਉਹ ਕਹਿੰਦਾ ਵੀ ਕੀ ਆ ਮਦਦ ਹੋ ਜਾਈ। ਮਦਦ ਤਾਂ ਬਸ ਇੰਨਾ ਕੁ ਜੀ, ਉਹ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਜੀ ਵੀ ਤਰਪਾਲ ਮਿਲੀ ਹੈ ਜੀ ਇਕੱਲੀ, ਹੋਰ ਕੁਛ ਨਹੀਂ।
ਇਸ ਪਰਿਵਾਰ ਦੀ ਮੰਗ ਹੈ ਉਹ ਸਰਕਾਰ ਅੱਗੇ ਇਹ ਵੀ ਮੰਗ ਹੈ ਇਸ ਵੀਰ ਦੀ ਕਿ ਸਾਡੀਆਂ ਘਰ ਦੀਆਂ ਛੱਤਾਂ ਬਦਲੀਆਂ ਜਾਣ ਤੇ NRI ਵੀਰਾਂ ਨੂੰ ਤੇ ਕੁਝ ਕੁ ਸੰਸਥਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਸਮਾਂ ਲੰਘ ਜਾਵੇ ਉਸ ਸਮੇਂ ਕੋਈ ਫਾਇਦਾ ਨਹੀਂ ਹੁੰਦਾ ਕਿਸੇ ਵੀ ਨਾਲ ਖੜਨ ਦਾ, ਤੇ ਅੱਜ ਦੀ ਘੜੀ ਇਸ ਵੀਰ ਨਾਲ ਆਪਣਾ ਖੜਨ ਦਾ ਟਾਈਮ ਆ, ਕਿਉਂਕਿ ਜੇ ਕੋਈ ਘਟਨਾ ਵਾਪਰ ਗਈ ਫਿਰ ਤਾਂ ਕੋਈ ਫਾਇਦਾ ਹੀ ਨਹੀਂ। ਛੋਟੇ ਛੋਟੇ ਬੱਚੇ ਨੇ ਇਸ ਵੀਰ ਦੇ, ਸਮਾਨ ਵੀ ਬਾਹਰ ਕੱਢ ਕੇ ਰੱਖ ਰੱਖਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਆ ਪਾਣੀ ਦੇਖ ਲਓ ਜੀ, ਪਾਣੀ ਚੌਂ ਚੌਂ ਪਿਆ, ਬੁਰਾ ਹਾਲ ਹੋਇਆ ਪਿਆ ਜੀ ਘਰ ਦਾ, ਦੇਖ ਲਓ।